ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਮੈਂ ਖੜਾ ਹਾਂ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਲਖਨ ਕਲਾਂ ਦੇ ਵਿੱਚ। ਇੱਥੇ ਇੱਕ ਖਬਰ ਕਰਨ ਆਇਆ। ਇਹ ਖਬਰ ਪੰਜਾਬ ਦੇ ਉਹਨਾਂ ਨੌਜਵਾਨਾਂ ਲਈ ਹੈ ਜਿਨ੍ਹਾਂ ਨੂੰ ਵਰਗਲਾ ਲਿਆ ਜਾਂਦਾ ਹੈ, ਉਹਨਾਂ ਨੂੰ ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਲ ਕਰ ਦਿੱਤਾ ਜਾਂਦਾ ਹੈ। ਸੋ ਇਸ ਖਬਰ ਦੇ ਤਹਿ ਤੱਕ ਜਾਣ ਲਈ ਸਾਨੂੰ ਥੋੜਾ ਜਿਹਾ ਪਿੱਛੇ ਬੈਕਗ੍ਰਾਉਂਡ ਤੇ ਜਾਣਾ ਪਏਗਾ। ਜ਼ਿਲ੍ਹਾ ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਦੇ ਵਿੱਚ ਇੱਕ ਅਟੈਕ ਹੁੰਦਾ ਥਾਣੇ ਦੇ ਉੱਪਰ। ਉਸ ਅਟੈਕ ਦੇ ਵਿੱਚ ਇੱਕ ਬੱਚਾ ਸ਼ਾਮਿਲ ਹੁੰਦਾ ਜਿਸ ਦੀ ਉਮਰ ਸਿਰਫ ਤੇ ਸਿਰਫ 18 ਸਾਲ ਹੈ। ਉਸ ਬੱਚੇ ਦਾ ਨਾਮ ਜਤਿੰਦਰ ਸਿੰਘ ਹੈ ਤੇ ਇਹ ਪਿੰਡ ਜਿਹੜਾ ਲਖਨ ਕਲਾਂ ਪਿੰਡ ਹੈ, ਉਸੇ ਦਾ ਪਿੰਡ ਹੈ। ਉਸ ਦੇ ਮਾਤਾ ਪਿਤਾ ਵੀ ਇੱਥੇ ਰਹਿੰਦੇ ਨੇ, ਇੱਕ ਗਰੀਬ ਪਰਿਵਾਰ ਤੋਂ ਨੇ। ਉਸ ਦੇ ਪਿਤਾ ਹਮੀਰਾ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ, 16-16 ਘੰਟੇ ਕੰਮ ਕਰਦੇ ਨੇ। ਪਰ ਬੱਚਾ ਕਿਵੇਂ ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਲ ਹੋ ਜਾਂਦਾ ਹੈ? ਜੋ FIR ਦੱਸੀ ਜਾਂਦੀ ਹੈ ਕਿ ਉਸ ਦਾ ਲਿੰਕ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਹੈ, ਉਹ ਉਹਨਾਂ ਤੱਕ ਕਿਵੇਂ ਪਹੁੰਚਿਆ? ਅਸੀਂ ਇਹ ਸਾਰੀ ਗੱਲਬਾਤ ਕਰਾਂਗੇ, ਉਹਨਾਂ ਦੇ ਮਾਪਿਆਂ ਨਾਲ ਪੁੱਛਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿਸ ਤਰ੍ਹਾਂ ਬੱਚਾ ਉਹਨਾਂ ਦੇ ਟੱਚ ਵਿੱਚ ਆਇਆ। ਜੀ ਭੈਣ ਜੀ, ਤੁਹਾਡਾ ਨਾਮ?
ਗੁਰਪ੍ਰੀਤ ਕੌਰ।
ਤੁਹਾਡਾ ਬੇਟਾ ਜਿਹੜਾ ਹੈਗਾ ਹੈ, ਉਹ ਕਿਵੇਂ ਘਰੋਂ ਬਾਹਰ ਜਾਂਦਾ ਹੈ? ਕੀ ਕੁਝ ਥੋੜਾ ਜਿਹਾ ਹੁੰਦਾ ਉਹ ਦੱਸਿਓ।
ਭਾਜੀ, ਸਾਨੂੰ ਨਹੀਂ ਪਤਾ, ਪੇਪਰ ਪਾਉਣ ਗਿਆ ਵਾ। ਮੈਨੂੰ ਇੰਨੀ ਗੱਲ ਦੱਸੀ, ਕਹਿੰਦਾ ਮੰਮੀ ਮੈਨੂੰ ਮੁੰਡੇ ਪਰੇਸ਼ਾਨ ਕਰਦੇ ਆ ਦੋ। ਮੈਨੂੰ ਦੱਸਿਆ ਉਹਨੇ। ਮੈਂ ਕਿਹਾ ਪੁੱਤ ਕੁਛ ਲੜਨਾ ਲੁੜਨਾ ਨਹੀਂ ਹੈਗਾ। ਕਹਿੰਦਾ ਨਹੀਂ ਮੰਮੀ ਲੜਦਾ। ਉਹ ਮਾਰਦੇ ਕੁੱਟਦੇ ਸੀ, ਇਹਦੀ ਵੀਡੀਓ ਪਾ ਦਿੰਦੇ ਸੀਗੇ ਇੰਸਟਾਗ੍ਰਾਮ ਤੇ, ਲੋਕੀ ਮੈਂਸ਼ਨ ਕਰਕੇ ਇਹਨੂੰ ਭੜਕਾਉਂਦੇ ਸੀਗੇ।
ਅੱਛਾ।
ਕੀ ਭੜਕਾਉਂਦੇ ਸੀ?
ਆਹ ਹੀ ਕਿ ਤੇਰੀ ਵੀਡੀਓ ਪਾਈ ਹੈ, ਤੈਨੂੰ ਕੁੱਟਿਆ ਆ। ਬਸ ਇਸੇ ਗੱਲ ਦੇ ਵਿੱਚ ਹੀ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਚੱਲਿਆ ਕੀ ਨਹੀਂ ਚੱਲਿਆ। ਸਾਨੂੰ ਉਹਨੂੰ ਹੋਰ ਕੁਛ ਨਹੀਂ ਦੱਸਿਆ ਹੈਗਾ। ਬਸ 2 ਤਰੀਕ ਨੂੰ ਉਹ ਘਰੋਂ ਗਿਆ ਵਾ ਤੇ 7 ਤਰੀਕ ਨੂੰ ਉਹ ਆਇਆ, 7 ਤਰੀਕ ਨੂੰ ਉਹ ਚਲ ਗਿਆ ਫੇਰ। ਮੁੜ ਕੇ 14 ਤਰੀਕ ਨੂੰ ਆਇਆ ਤੇ ਸਾਡੇ ਘਰ 15 ਤਰੀਕ ਨੂੰ, 16 ਤਰੀਕ ਨੂੰ, 15 ਤਰੀਕ ਨੂੰ ਪੁਲਿਸ ਆਈ ਆ। ਸਾਨੂੰ ਫੇਰ ਪਤਾ ਲੱਗਾ ਵੀ ਪੁਲਿਸ ਆਈ। ਅਸੀਂ ਉਹਨਾਂ ਨੂੰ ਪੁੱਛਿਆ ਕੀ ਕੀ ਕੀਤਾ ਸਾਡੇ ਬੱਚੇ ਨੇ, ਮਤਲਬ ਕਿ ਕੀ ਕ੍ਰਾਈਮ ਕੀਤਾ, ਕਾਹਤੋਂ ਅਰੈਸਟ ਕਰਨ ਲੱਗੇ? ਕਹਿੰਦੇ ਕੋਈ ਗੱਲ ਨਹੀਂ, ਬੱਚਾ ਤੁਹਾਨੂੰ ਦਵੋ ਸਾਨੂੰ। ਇਹ ਉਸ ਤੋਂ ਡਰਦਾ ਮਾਰਾ ਉਹਨਾਂ ਤੋਂ ਮਤਲਬ ਕਿ ਬਾਹਰ ਪਿੱਛੇ ਰਹਿ ਗਿਆ, ਰੁਕ ਗਿਆ। ਮੁੜ ਕੇ ਅਸੀਂ ਆਪ ਪੇਸ਼ ਕਰਾਇਆ 16 ਤਰੀਕ ਨੂੰ। ਬਸ ਇੰਨਾ ਕਹਿੰਦਾ ਸੀ ਮੈਂ ਉਹਨੂੰ ਮਾਰਨਾ ਉਸ ਮੁੰਡੇ ਨੂੰ, ਜਾਂ ਮੈਂ ਆਪ ਮਰ ਜਾਣਾ ਬਸ।
ਕੋਈ ਦੱਸਿਆ ਸੀ ਕਿਉਂ ਉਹਨੂੰ ਮਾਰ ਕੁੱਟ?
ਨਹੀਂ, ਇਹ ਨਹੀਂ ਦੱਸਿਆ ਹੈਗਾ।
ਪੁਲਿਸ ਨੇ ਦੱਸਿਆ ਕੋਈ ਕਿ
ਨਹੀਂ, ਇਹ ਨਹੀਂ ਦੱਸਿਆ ਹੈਗਾ। ਬਸ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਉਹਦੇ ਨਾਲ ਮੁੰਡਾ ਸਾਨੂੰ ਉਹ ਦੱਸੋ ਕਿੱਥੇ ਆ। ਉਹ ਮੁੰਡਾ ਹੈ ਹੀ ਨਹੀਂ ਸੀਗਾ। ਇੱਥੋਂ ਚਲ ਗਿਆ ਸੀਗਾ, ਸਾਡੇ ਬੇਟੇ ਦੇ ਨਾਲ ਹੀ ਆਇਆ ਸੀਗਾ। ਬਸ ਮੁੜ ਕੇ ਨਹੀਂ ਸਾਨੂੰ ਪਤਾ ਕੀ ਹੋਇਆ ਕੀ ਨਹੀਂ।
ਉਹ ਮੁੰਡਾ ਆਇਆ ਸੀ ਤੁਹਾਡੇ ਕੋਲ?
ਹਾਂਜੀ, ਉਹ ਬੇਟੇ ਮੇਰੇ ਦੇ ਨਾਲ ਹੀ ਆਇਆ ਸੀਗਾ।
ਇੱਥੇ ਆਇਆ ਸੀ?
ਹਾਂਜੀ।
ਰਿਹਾ ਵੀ ਸੀਗਾ ਕਿ?
ਹਾਂਜੀ, ਇੱਕੋ ਰਾਤ ਰਿਹਾ ਸੀ ਇੱਥੇ ਤੇ ਮੁੜ ਕੇ ਚਲ ਗਿਆ। ਮੁੜ ਕੇ ਤਾਂ ਨਹੀਂ ਸਾਨੂੰ ਪਤਾ ਕੀ ਹੋਇਆ। ਮੁੜ ਕੇ ਪੁਲਿਸ ਜਦੋਂ ਆਈ ਸਾਡੇ ਘਰ, ਸਾਨੂੰ ਉਹਨਾਂ ਨੇ ਇਹ ਕਿਹਾ ਸੀ ਵੀ ਸਾਨੂੰ ਉਹ ਮੁੰਡਾ ਦੂਸਰਾ ਚਾਹੀਦਾ ਆ।
ਤੇ ਤੁਸੀਂ ਪੁੱਛਿਆ ਸੀ ਬੇਟੇ ਨੂੰ ਕਿ ਮੁੰਡਾ ਕੌਣ ਹੈ?
ਹਾਂਜੀ, ਪੁੱਛਿਆ ਸੀਗਾ, ਕਹਿੰਦਾ ਮੰਮੀ ਇਦਾਂ ਹੀ ਆ ਮੁੰਡਾ ਬਸ। ਮੁੜ ਕੇ ਨਾਲ ਹੀ ਫਿਰ ਅਸੀਂ ਪੇਸ਼ ਕਰਾਤਾ ਸੀ, ਸਾਡੇ ਕੋਲ ਬੈਠਾ ਹੀ ਨਹੀਂ ਮੁੰਡਾ ਬਸ। ਉਹਨੇ ਇਹ ਕਿਹਾ ਸੀ ਮੈਂ ਮੁੰਡੇ ਨੂੰ ਮਾਰਨਾ ਤੇ ਜਾਂ ਮੈਂ ਆਪ ਮਰ ਜਾਣਾ।
ਹੂੰ ਹੂੰ
ਪਤਾ ਨਹੀਂ ਇੰਨਾ ਆ ਵੀ ਇੰਸਟਾਗ੍ਰਾਮ ਤੇ ਗੱਲ ਹੋਈ, ਉਹ ਮੁੰਡੇ ਨੇ ਕਿਤੇ ਵੀਡੀਓ ਪਾਈ ਸੀਗੀ ਕਿਸੇ ਨੇ ਤੇ ਉਹ ਵੀਡੀਓ ਵਾਇਰਲ ਹੋ ਗਈ ਤੇ ਉਹ ਮੇਰੇ ਮੁੰਡੇ ਨੂੰ ਕਹਿੰਦਾ ਵੀ ਤੈਨੂੰ ਇਹ ਕੌਣ ਮਾਰਦੇ, ਤੇਰੀ ਵੀਡੀਓ? ਕਹਿੰਦਾ ਹਾਂ ਮੰਮੀ ਮੇਰੀ ਵੀਡੀਓ ਹੈ। ਬਸ ਉਹ ਮੁੰਡਿਆਂ ਨੇ ਆਪਣੇ ਝਾਂਸੇ 'ਚ ਇਹਨੂੰ ਲੈ ਲਿਆ ਵਾ। ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ, ਇਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ।
ਹੂੰ। ਅੱਛਾ, ਤੁਹਾਨੂੰ ਪਤਾ ਲੱਗਾ ਕਿ ਜਿਸ ਤਰੀਕੇ ਦੇ ਨਾਲ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਸ ਦੇ ਵਿੱਚ ਜਿਸ ਕੇਸ ਦੇ ਵਿੱਚ ਤੁਹਾਡੇ ਬੱਚੇ ਦਾ ਨਾਮ ਮੈਂਸ਼ਨ ਕੀਤਾ ਗਿਆ, ਉਹ ਚੀਜ਼ ਪਤਾ ਹੈ ਤੁਹਾਨੂੰ ਕੁਝ?
ਨਹੀਂ, ਸਾਨੂੰ ਨਹੀਂ ਪਤਾ ਸਾਨੂੰ, ਪਰ ਨਹੀਂ, ਸਾਨੂੰ ਇੰਨਾ ਪਤਾ ਵਾ ਸਾਡਾ ਬੱਚਾ ਇਸ ਪਾਸੇ ਨਹੀਂ ਜਾ ਸਕਦਾ। ਹੋ ਸਕਦਾ ਵੀ ਜਿੱਦਾਂ ਉਹਨਾਂ ਨੇ ਇੱਦਾਂ ਟੌਰਚਰ ਕੀਤਾ ਸਾਡੇ ਬੱਚੇ ਨੂੰ, ਹੋ ਸਕਦਾ ਬੱਚੇ ਦਾ ਦਿਮਾਗ ਜਿਹੜਾ ਸੀ ਨਾ।
ਵਰਗਲਾਇਆ ਗਿਆ ਤੁਹਾਨੂੰ ਲੱਗਦਾ ਹੈ ਉਹਨੂੰ?
ਹਾਂਜੀ, ਸਾਨੂੰ ਇਹੀ ਲੱਗਦਾ ਕਿਉਂਕਿ ਉਹ ਕਿਤੇ ਘਰੋਂ ਬਾਹਰ ਜਾਂਦਾ ਹੀ ਨਹੀਂ ਸੀ, ਘਰੇ ਹੀ ਰਹਿੰਦਾ ਸੀਗਾ।
ਤੇ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ? ਇੰਸਟਾਗ੍ਰਾਮ ਤੋਂ ਪਤਾ ਲੱਗਿਆ?
ਹਾਂਜੀ, ਇੰਸਟਾਗ੍ਰਾਮ ਚਲਾਉਂਦਾ ਸੀ ਸਾਡਾ ਬੇਟਾ ਵੀ, ਉਹ ਮੁੰਡਾ ਵੀ ਚਲਾਉਂਦਾ ਸੀਗਾ। ਬਸ ਇੰਸਟਾਗ੍ਰਾਮ 'ਤੇ ਜਿੱਦਾਂ ਕਿਤੇ ਮਾਰਿਆ ਕੁੱਟਿਆ, ਪੇਪਰ ਪਾਉਣ ਜਾਂਦਾ ਸੀ, ਉਹਨੂੰ ਪੇਪਰ ਪਾਉਣ ਜਾਂਦੇ ਪਰੇਸ਼ਾਨ ਕਰਦੇ ਸੀ ਬਸ।
ਜਿੱਦਾਂ।
ਜਦੋਂ ਤੁਹਾਡਾ ਬੇਟਾ ਬਾਹਰ ਗਿਆ ਸੀਗਾ ਤੇ ਉਦੋਂ ਤੁਸੀਂ ਪੁੱਤ ਤੋਂ ਪੁੱਛਿਆ ਨਹੀਂ ਕਿ ਤੁਸੀਂ ਤੂੰ ਕਿੱਥੇ ਗਿਆ ਤੇ ਹੁਣ ਆਇਆ ਵਾਂ, ਕੀ ਕਰ ਰਿਹਾ, ਇਹ ਕੁਝ ਪੁੱਛਿਆ ਨਹੀਂ ਤੁਸੀਂ ਉਸ ਤੋਂ?
ਸਾਡੇ ਕੋਲ ਬੈਠਾ ਹੀ ਨਹੀਂ, ਪੁੱਛਣ ਦਾ ਮੌਕਾ ਹੀ ਨਹੀਂ ਮਿਲਿਆ, ਸਾਡੇ ਕੋਲ ਬੈਠਾ ਹੀ ਨਹੀਂ।
ਕੁਝ ਪ੍ਰਸ਼ਾਸਨ ਨੂੰ ਅਪੀਲ ਤੁਸੀਂ ਕਰਨਾ ਚਾਹੁੰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ ਬਸ। ਜਿੰਨਾ ਬੱਚਿਆਂ ਕਰਕੇ ਸਾਡਾ ਬੇਟਾ ਇੱਦਾਂ ਆਹ ਹਾਲਤ ਸਾਡੇ ਆ ਨਾ, ਉਹ ਬੱਚਿਆਂ ਨੂੰ ਚਾਹੀਦਾ ਫੜਨਾ।
ਜਿਵੇਂ ਅਸੀਂ ਤੁਹਾਨੂੰ ਜਤਿੰਦਰ ਸਿੰਘ ਦੇ ਪਰਿਵਾਰ ਨਾਲ ਮਿਲਾਇਆ ਤੇ ਉਹਦੇ ਮਾਪੇ ਨੇ ਜੋ ਦੱਸਿਆ, ਉਸ ਤੋਂ ਬਾਅਦ ਹੁਣ ਅਸਲ 'ਚ ਕੀ ਹੋਇਆ ਤੇ ਕੀ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਪੰਜਾਬ ਦੇ, ਅਸੀਂ ਗੱਲਬਾਤ ਕਰਦੇ ਹਾਂ ਪਿੰਡ ਲਖਨ ਕਲਾ ਦੇ ਸਰਪੰਚ ਕੁਲਦੀਪ ਸਿੰਘ ਜੀ ਨਾਲ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ, ਸਤਿ ਸ਼੍ਰੀ ਅਕਾਲ ਸਰ।
ਸਰਪੰਚ ਸਾਹਿਬ, ਜਿਵੇਂ ਅਸੀਂ ਪਰਿਵਾਰ ਨੂੰ ਮਿਲ ਕੇ ਆਏ ਹਾਂ, ਪਰਿਵਾਰ ਨੇ ਦੱਸ ਦਿੱਤਾ ਕਿ ਇਸ ਤਰ੍ਹਾਂ ਹੋਇਆ, ਉਸ ਤਰ੍ਹਾਂ ਹੋਇਆ। ਅਸਲ 'ਚ ਸਮਝਣਾ ਇਹ ਚਾਹੁੰਦਾ ਕਿ ਜਿਹੜਾ ਬੱਚਾ ਭਟਕਿਆ ਕਿਵੇਂ? ਸਭ ਤੋਂ ਪਹਿਲਾਂ ਜਿਹੜੇ ਬੱਚੇ ਦੀ ਵੀਡੀਓ ਵਾਇਰਲ ਹੋਈ ਹੈ ਜਾਂ ਵੀਡੀਓ ਹੋਈ ਹੈ, ਉਹ ਝਗੜਾ ਕੀ ਸੀ, ਉਸ ਬਾਰੇ ਥੋੜਾ ਦੱਸ ਦਿਓ ਤਾਂ ਕਿ ਅੱਗੇ ਸਮਝਿਆ ਜਾ ਸਕੇ ਕੀ ਹੋਇਆ।
ਮੈਂ ਜੇ ਤੁਸੀਂ ਕਹੋ ਤਾਂ ਮੈਂ ਵੀਡੀਓ ਇੱਥੇ ਸ਼ੋਅ ਵੀ ਕਰ ਦਿੰਦਾ।
ਜੀ।
ਤੇ ਉਹ ਬੱਚਾ ਪੜ੍ਹਨ ਜਾਂਦਾ ਸੀ ਰੂਟੀਨ 'ਚ ਆਪਣਾ, ਬੜਾ ਸੋਹਣਾ ਉਹਦੀ ਲਾਈਫ ਸੀ। ਇੱਕ ਗਰੀਬ ਪਰਿਵਾਰ, ਹੈਂਡ ਟੂ ਮਾਊਥ ਕਮਾ ਕੇ ਖਾਣ ਵਾਲੇ ਪਰਿਵਾਰ ਚੋਂ ਸੀ ਜੀ।
ਜੀ ਜੀ।
ਉਹਦੇ ਵਿੱਚ ਕੀ ਹੁੰਦਾ, ਉੱਥੇ ਬੱਚਿਆਂ ਦਾ ਕੋਈ ਝਗੜਾ ਹੋ ਜਾਂਦਾ, ਉਹਦਾ ਇਸ਼ੂ ਮੈਨੂੰ ਬਹੁਤ ਗਹਿਰਾਈ ਤੱਕ ਨਹੀਂ ਪਤਾ, ਪਰ ਉਹ ਕਿਸੇ ਕਾਰਨ ਕਰਕੇ ਉਹ ਬੱਚੇ ਆਪਸ ਵਿੱਚ ਲੜਦੇ ਆ ਜੀ।
ਜੀ ਜੀ।
ਲੜਨ ਤੋਂ ਬਾਅਦ ਵਿੱਚ ਇਹ ਫਿਰ ਉਹਨਾਂ ਤੋਂ ਹਲਕਾ ਪੈ ਜਾਂਦਾ ਜਾਂ ਕਮਜ਼ੋਰ ਰਹਿ ਜਾਂਦਾ, ਉਹ ਫਿਰ ਬੱਚੇ ਇਹਨੂੰ ਕੁੱਟਦੇ ਆ ਤੇ ਕੁੱਟ ਕੇ ਤੇ ਵੀਡੀਓ ਵਾਇਰਲ ਕਰਨ ਦੀ।
ਜੀ।
ਵੀਡੀਓ ਵਾਇਰਲ ਕਰਨ ਤੋਂ ਬਾਅਦ ਵਿੱਚ ਤੇ ਫਿਰ ਅਗਲੇ ਦਿਨ ਨੈਕਸਟ ਡੇ ਨੂੰ ਫਿਰ ਮਜ਼ਾਕ ਕਰਦੇ ਆ ਵੀ ਕੱਲ੍ਹ ਦੇਖ ਲਿਆ।
ਜੀ।
ਇਸ ਤਰ੍ਹਾਂ ਇਹ ਸਿਲਸਿਲਾ ਲਗਾਤਾਰ ਹੀ ਚੱਲਦਾ ਰਹਿੰਦਾ ਜੀ।
ਜੀ।
ਇੱਥੋਂ ਤੱਕ ਕਿ ਇਹਦੇ ਪੇਪਰ ਪਾਉਣ ਦੇ ਵਿੱਚ ਵੀ ਪ੍ਰੋਬਲਮ ਇਹਨੂੰ ਆ ਰਹੀ ਹੈ।
ਜੀ।
ਪੇਪਰ ਪਾਉਣ ਦੇ ਵਿੱਚ ਇੱਕ ਹੋਰ ਕੰਮ ਹੋ ਜਾਂਦਾ ਜੀ ਕਿ ਇਹ ਕਿਸੇ ਗੱਡੀ ਵਾਲੇ ਦੀ ਹੈਲਪ ਲੈ ਲੈਂਦਾ, ਗੱਡੀ 'ਚ ਬਹਿ ਜਾਂਦਾ ਵੀ ਸ਼ਾਇਦ ਮੈਨੂੰ ਇਹ ਭਾਈ ਸਾਹਿਬ ਬਚਾ ਲੈਣਗੇ।
ਜੀ।
ਉਹ ਬੰਦੇ ਜਿਹੜੇ ਆ ਤੇ ਉਹ ਗੱਡੀ ਵਾਲੇ ਨੂੰ ਕੁੱਟ ਛੱਡਦੇ ਜੀ ਆ ਕੇ।
ਅੱਛਾ ਜੀ।
ਉਹ ਬਕਾਇਦਾ ਵਰਿਆਹਾਂ ਦੋਨਾਂ ਦਾ ਮੁੰਡਾ ਆ ਤੇ ਉਹਦਾ ਉੱਥੇ ਕੇਸ ਵੀ ਦਰਜ ਸ਼ਾਇਦ ਹੋਇਆ ਥਾਣੇ ਵਿੱਚ, ਤੇ ਉਹਦੇ ਵਿੱਚ ਸਿਰਫ ਇੰਨਾ ਹੀ ਸੀ ਵੀ ਇਹਦੇ ਨਾਲ ਇੰਨੀ ਰੰਜਿਸ਼ ਕਰਦੇ ਸੀ।
ਜੀ। ਜੀ। ਜੀ।
ਉਹ ਤੋਂ ਬਾਅਦ ਚ ਫਿਰ ਜਦੋਂ ਇਹ ਭੜਕ ਜਾਂਦਾ ਜੀ,
ਜਤਿੰਦਰ ਦੇ ਦਿਮਾਗ 'ਚ ਆ ਜਾਂਦਾ ਬਦਲਾ, ਜਾਂ ਕਹਿ ਸਕਦੇ ਬਦਲਾ ਲੈਣ ਦੀ ਜਾਂ ਜੀ।
ਹਾਂ ਇਹ ਆ ਜਾਂਦੀ ਹੈ, ਬਦਲੇ ਦੀ ਭਾਵਨਾ ਆ ਜਾਂਦੀ ਆ। ਮਾਂ ਉਹਦੀ ਅਜੇ ਛੋਟੀ ਉਮਰ ਦੇ ਵਿੱਚ ਹੀ ਆ, ਮਤਲਬ ਦੋਵੇਂ ਅੰਡਰ 40 ਆ ਜੀ ਉਹ ਦੋਵੇਂ ਪਰਿਵਾਰ।
ਜੀ।
ਤੇ ਉਹਨਾਂ ਦੀ ਫਿਰ ਗੱਲ ਸੁਣਨ ਨੂੰ ਹਟ ਜਾਂਦਾ ਤੇ ਮੈਨੂੰ ਰੋਕਿਓ ਨਾ, ਮੈਂ ਜਾਂ ਮਰ ਜਾਣਾ ਜਾਂ ਮਾਰ ਦੇਣਾ।
ਬੱਚਾ। ਜੀ।
ਉਹ ਫਿਰ ਆਏ ਬਗਾਏ ਜਿੱਦਾਂ ਪਰਿਵਾਰਕ ਤੌਰ ਦੇ ਉੱਤੇ ਮੈਨੂੰ ਦੱਸਦੇ ਆ ਕਿ ਜੀ ਅੰਕਲ ਇੱਦਾਂ ਹੁੰਦੀ ਆ, ਮੈਂ ਕੋਈ ਗੱਲ ਨੂੰ ਸਮਝਾਵਾਂਗੇ, ਉਹਨੂੰ ਸਮਝਾਇਆ, ਪਰ ਨਹੀਂ, ਉਹ ਬੱਚੇ ਦੇ ਅੰਦਰ ਫਤੂੜ ਹੀ ਇੱਦਾਂ ਦਾ ਭਰ ਚੁੱਕਾ ਸੀ ਕਿ ਮੈਂ ਬਦਲਾ ਲੈਣਾ ਹੀ ਲੈਣਾ, ਬਦਲਾ ਲੈਣਾ ਹੀ ਲੈਣਾ।
ਜੀ। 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 ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਟੱਚ 'ਚ ਕਿਵੇਂ ਆਇਆ? ਜਿਹੜੀ ਉਹ ਵਾਰਦਾਤ ਹੋਈ ਹੈ, ਉਹ ਵਾਰਦਾਤ ਕੀ ਹੋਈ? ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਜਿੰਨੀ ਕੁ ਦਿੱਤੀ ਉਸ ਬਾਰੇ ਜਾਣਕਾਰੀ ਦੇ।
ਨਹੀਂ ਜੀ, ਇਹ ਰੂਟੀਨ ਦੇ ਵਿੱਚ ਸਾਡੇ ਪਿੰਡ ਵਿੱਚੋਂ ਇੱਕ ਆਵਾਜ਼ ਨਿਕਲਦੀ ਰਹਿੰਦੀ ਆ ਕਿ ਆਪਣੇ ਪਿੰਡ ਨਾ ਪ੍ਰਾਈਵੇਟ ਤੌਰ ਦੇ ਉੱਤੇ ਪੁਲਿਸ ਬਹੁਤ ਘੁੰਮਦੀ ਆ।
ਜੀ।
ਇੱਕ ਦੂਜੇ ਦੇ ਨਾਲ ਲੋਕ ਕੰਨ ਸੋਹਾਂ ਲੈਂਦੇ ਆ ਵੀ ਪੁਲਿਸ ਬਹੁਤ ਆਉਂਦੀ ਆ, ਤੇ ਅੱਧੇ ਕੁ ਲੋਕ ਇਹ ਕਹਿ ਕੇ ਇਗਨੋਰ ਕਰਨੇ ਸੀ, ਉਹ ਨਸ਼ਿਆਂ ਨੁਸ਼ਿਆਂ ਵਾਲਿਆਂ ਨੂੰ ਫੜਦੇ ਆ ਜੀ, ਉਹ ਇਦਾਂ ਆ।
ਜੀ। ਜੀ।
ਪਰ ਇਹ 14 ਤੋਂ 15 ਦੇ ਵਿੱਚ ਵਿੱਚ ਦੀਆਂ ਗੱਲਾਂ ਜੀ।
ਇਹ ਕਦੋਂ ਦੀ ਗੱਲ ਹੈ, ਕਿੰਨੇ ਦਿਨਾਂ ਦੀ ਗੱਲ ਹੈ? 14 ਅਪ੍ਰੈਲ ਤੇ 15 ਅਪ੍ਰੈਲ।
ਹਾਂਜੀ ਹਾਂਜੀ। ਤੇ ਲੋਕ ਕੰਨ ਸੋਹਾਂ ਜੀ ਇੱਕ ਦੂਜੇ ਨਾਲ ਲੈਂਦੇ ਫਿਰਦੇ ਆ ਵੀ ਯਾਰ ਬੰਦੇ ਨਜਾਇਜ਼ ਆ, ਆਪਣੇ ਪਿੰਡ ਗੱਡੀਆਂ ਲੈ ਖੜੇ ਹੁੰਦੇ ਆ, ਲੱਗਦੇ ਪੁਲਿਸ ਵਾਲੇ ਆ, ਤੇ ਹਰ ਇੱਕ ਚੀਜ਼ਾਂ ਇੱਦਾਂ ਗੱਲਾਂ ਕਰਦੇ ਜੀ ਉਹ।
ਜੀ।
ਤੇ ਲੇਕਿਨ 15 ਨੂੰ ਫਿਰ ਮੈਨੂੰ ਇੱਕ ਸੁਨੇਹਾ ਆਉਂਦਾ, ਫੋਨ ਆਉਂਦਾ ਕਿ ਤੁਹਾਡੇ ਪਿੰਡ ਵਿੱਚ ਜਤਿੰਦਰ ਸਿੰਘ ਸਪੁੱਤਰ ਜਸਪਾਲ ਸਿੰਘ ਕੋਈ ਹੈ?
ਜੀ। ਜੀ। ਜੀ।
ਮੈਂ ਕਿਹਾ ਜੀ ਸਾਡੇ ਪਿੰਡ ਇਹਦੇ ਪੈਰਲਲ ਦੋ ਨਾਮ ਆ, ਸੇਮ ਐਡਰੈਸ ਆ, ਪਿੰਡ ਵੀ ਉਹੀ ਆ।
ਜੀ।
ਤੇ ਉਹ ਕਹਿੰਦੇ ਜੀ ਠਹਿਰੋ, ਅਸੀਂ ਤੁਹਾਨੂੰ ਫੋਟੋ ਭੇਜਦੇ ਹਾਂ।
ਜੀ।
ਉਹ ਫਿਰ ਫੋਟੋ ਭੇਜਦੇ ਆ, ਕਹਿੰਦੇ ਜੀ ਆਹ ਆਇਆ ਜੀ ਮੁੰਡਾ ਉਹ।
ਜੀ।
ਤੇ ਮੈਂ ਇੱਕ ਛੋਟਾ ਜਿਹਾ ਪ੍ਰਸ਼ਨ ਕਰਦਾ ਵੀ ਇਹਨੇ ਸਰ ਕੀ ਕੀਤਾ?
ਜੀ।
ਕਹਿੰਦੇ ਤੁਹਾਨੂੰ ਮਿਲ ਕੇ ਆ ਕੇ ਦੱਸਾਂਗੇ।
ਜੀ।
ਆ ਕੇ ਮਿਲਦੇ ਆ ਤੇ ਬੱਚਾ ਘਰ ਨਹੀਂ ਮਿਲਦਾ, ਤੇ ਉਹ ਬਹੁਤ ਜ਼ਿਆਦਾ ਸਖਤੀ ਦੇ ਨਾਲ ਘੁੰਮਦੀ ਆ।
ਜੀ।
8 ਟੀਮਾਂ ਜੀ ਸ਼ਾਇਦ, ਸਾਰੇ ਪਿੰਡ ਨੂੰ ਉਹਨਾਂ ਨੇ ਵਲਿਆ ਹੋਇਆ, ਮੋਟਰਾਂ ਤੇ ਜਾਂਦੇ, ਥਾਂ ਥਾਂ ਜਾਂਦੇ ਆ।
ਜੀ। ਜੀ।
ਤੇ 16 ਨੂੰ ਫਿਰ ਇਹਨੂੰ ਅਸੀਂ ਪੇਸ਼ ਕਰਾ ਦਿੰਦੇ ਹਾਂ। ਜਦੋਂ ਪਰਿਵਾਰ ਨੂੰ ਬਹੁਤ ਸਖਤੀ ਨਾਲ ਕਹਿ ਕੇ ਜਾਂਦੇ ਨਾ ਵੀ ਬੱਚਾ ਪੇਸ਼ ਕਰਾਓ, ਨਹੀਂ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਲੈ ਜਾਣਾ।
ਜੀ ਜੀ।
ਇਸ ਘਰ ਨੇ ਫਿਰ ਮੇਰੇ ਨਾਲ ਸੰਪਰਕ ਕੀਤਾ ਤੇ ਅਸੀਂ ਫਿਰ ਬੱਚਾ ਸਪੁਰਦ ਕਰਤਾ।
ਜੀ, ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਸ ਮਾਮਲੇ 'ਚ ਇਨਵੋਲਵ ਹੋਇਆ? ਉਹ ਤੁਸੀਂ ਕਿੱਦਾਂ ਪਤਾ ਕੀਤਾ?
ਮੈਂ ਤਾਂ ਉਹ ਸੰਬੰਧਿਤ ਇੰਸਪੈਕਟਰ ਸਾਹਿਬ ਮੈਨੂੰ ਨੰਬਰ ਦੇ ਗਿਆ ਸੀ ਵੀ ਕੋਈ ਗੱਲਬਾਤ ਹੋਈ ਤਾਂ ਸਾਨੂੰ ਪੁੱਛ ਲਿਓ।
ਜੀ।
ਜਦੋਂ ਮੈਂ ਪੁੱਛਿਆ ਤਾਂ ਕਹਿੰਦੇ ਨਹੀਂ ਜੀ, ਵੀ ਉਹ ਉਸ ਬੱਚੇ ਨੂੰ ਆਪਣੇ ਬਟਾਲੇ ਲੈ ਗਏ ਜੀ।
ਜੀ।
ਮੈਂ ਕਿਹਾ ਸਰ ਕੋਈ ਬਟਾਲੇ ਦਾ ਨੰਬਰ ਦੇ ਦਿਓ। ਉਹਨਾਂ ਨੇ ਬਟਾਲੇ ਦਾ ਫਿਰ ਥਾਣੇ ਦਾ ਨੰਬਰ ਦਿੱਤਾ ਤੇ ਉੱਥੇ ਪੁੱਛਿਆ, ਕਹਿੰਦੇ ਜੀ ਅਜੇ ਸਾਡੇ ਨਾਲ ਗੱਲਬਾਤ ਨਾ ਕਰਿਓ, ਸਾਡੀ ਪੜਤਾਲ ਜਾਰੀ ਆ, ਉਹ ਤੋਂ ਮੈਂ ਦੱਸਾਂਗੇ।
ਜੀ। ਜੀ। ਜੀ ਜੀ।
ਪਰ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਪਤਾ ਲੱਗਦਾ
ਜੀ।
ਤੇ ਜਿੱਦਾਂ ਰਿਲੇਸ਼ਨ ਹੁੰਦੇ ਇੱਕ ਦੂਜੇ ਦੇ, ਕਿਸੇ ਨਾ ਕਿਸੇ ਦੇ ਰਿਸ਼ਤੇਦਾਰੀ ਕੋਈ ਹੁੰਦੀ ਹੈ ਜਾਂ ਉੱਦਾਂ, ਉਹ ਤੋਂ ਪਤਾ ਲੱਗਦਾ ਵੀ ਇਹ ਬੱਚਾ ਬਹੁਤ ਵੱਡੇ ਕਾਂਡ ਵਿੱਚ ਆ ਜਾਂਦਾ।
ਜੀ ਜੀ।
ਮੈਂ ਫਿਰ ਫੋਨ ਕਰਕੇ ਪੁੱਛਦਾ ਆ, ਉਹ ਕਹਿੰਦੇ ਜੀ ਪਲੀਜ਼ ਸਾਨੂੰ ਅਜੇ ਪੁੱਛੋ ਨਾ, ਪੜਤਾਲ ਕਰ ਲੈਣ ਦਿਓ ਤੇ ਤੁਹਾਡਾ ਇਹ ਬੱਚਾ ਕਿਸੇ ਵੱਡੇ ਕਾਂਡ ਵਿੱਚ ਆ ਗਿਆ।
ਜੀ, ਬਿਲਕੁਲ ਜ਼ਰੂਰੀ ਹੈ ਪਰ ਜੀ।
ਜਦੋਂ ਘਰਦਿਆਂ ਨੂੰ ਪਤਾ ਲੱਗਦਾ, ਉਹ ਹਾਲੋਂ ਬੇਹਾਲ ਹੋ ਜਾਂਦੇ ਆ, ਪਿੰਡ ਦੇ ਲੋਕ ਪਰੇਸ਼ਾਨ ਹੋ ਜਾਂਦੇ ਆ, ਹੈਰਾਨ ਹੁੰਦੇ ਆ ਵੀ ਇਹ ਗੱਲ ਇੱਥੇ ਤੱਕ ਕਿੱਦਾਂ ਪਹੁੰਚ ਗਈ।
ਜੀ। ਤੇ ਉਹ ਫਿਰ ਪਤਾ ਕਿਵੇਂ ਲੱਗਿਆ ਤੁਹਾਨੂੰ ਕਿ ਕਿਸ ਕੇਸ ਦੇ ਵਿੱਚ ਇਨਵੋਲਵ ਹੈ, ਕੀ ਕੀ ਆਰੋਪ ਲੱਗੇ ਨੇ ਇਹਦੇ ਉੱਤੇ?
ਅਸੀਂ ਫਿਰ ਇੱਕ ਵਕੀਲ ਸਾਹਿਬ ਨਾਲ ਸੰਪਰਕ ਕੀਤਾ ਸੀ ਜੀ ਵੀ ਸਾਨੂੰ ਕਿਸੇ ਤਰ੍ਹਾਂ ਤੁਸੀਂ ਇਹ ਪੜਤਾਲ ਜਾਂ ਤੁਸੀਂ FIR ਜੋ ਵੀ ਹੈਗੀ ਲੈ ਕੇ ਦੇ ਸਕਦੇ ਹੋ।
ਜੀ। ਜੀ।
ਤੇ ਉਹ ਫਿਰ ਵਕੀਲ ਸਾਹਿਬ ਨੇ ਕਿਹਾ ਵੀ ਤੁਸੀਂ ਮੈਨੂੰ ਇੱਕ ਐਪਲੀਕੇਸ਼ਨ ਦਿਓ ਕਿ ਸਾਡਾ ਬੱਚਾ ਇੱਦਾਂ ਪੁਲਿਸ ਕਸਟਡੀ ਵਿੱਚ ਆ, ਤੇ ਉਸ ਤੋਂ ਬਾਅਦ ਕੁਛ ਫੀਸ ਉਹਨਾਂ ਨੇ ਕਿਹਾ ਵੀ ਸਾਡੀ ਪੇ ਕਰੋ ਤੇ ਅਸੀਂ ਫਿਰ ਤੁਹਾਨੂੰ ਉੱਥੋਂ ਕਾਪੀ ਲੈ ਕੇ ਦੇਵਾਂਗੇ।
ਜੀ। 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 ਜੀ।
ਉਹ ਕਾਪੀ ਨੂੰ ਜਦੋਂ ਲੈ ਕੇ ਮੈਂ ਪੜ੍ਹਿਆ, ਤੇ ਮੈਂ ਅਜੇ ਤੱਕ ਪਰਿਵਾਰ ਨੂੰ ਪੂਰਾ ਡਿਟੇਲ 'ਚ ਨਹੀਂ ਪੜ੍ਹਾਇਆ, ਲੇਕਿਨ ਮੈਂ ਇੱਕ ਮਿਲਟਰੀ ਮੈਨ ਹੋਣ ਦੇ ਨਾਤੇ ਮਤਲਬ ਹੈਰਾਨ ਆ ਵੀ ਇੰਨੀ ਛੋਟੀ ਉਮਰ ਦੇ ਵਿੱਚ ਬੱਚਾ ਇਹ ਕਿੱਦਾਂ ਉੱਥੇ ਤੱਕ ਪਹੁੰਚ ਗਿਆ, ਕਿਵੇਂ ਐਡੀ ਕਾਰਵਾਈ ਕਰ ਗਿਆ, ਜੋ ਐਲੀਗੇਸ਼ਨ ਲੱਗੇ ਹੋਏ ਨੇ ਜੀ।
ਜੀ। ਜੀ। ਜੀ। ਜੀ। ਜੀ, ਐਲੀਗੇਸ਼ਨ ਉਹਦੇ ਤੇ ਕਿਸੇ ਗ੍ਰੇਨੇਡ ਅਟੈਕ ਤੇ ਹੈਗਾ?
ਹਾਂ ਜੀ, ਐਸੇ ਇੱਦਾਂ ਦਾ ਹੀ ਹੈ ਜੀ ਕੁਛ ਮਾਮਲਾ ਇੱਦਾਂ ਦਾ ਕਿ ਕਿਉਂਕਿ ਪੁਲਿਸ ਦੀ ਅਜੇ ਜਿਹੜੀ ਗੱਲਬਾਤ ਆ ਖੁਫੀਆ ਤੌਰ ਤੇ ਚੱਲ ਰਹੀ ਆ, ਉਹਨਾਂ ਨੇ ਵੀ ਡਿਕਲੇਅਰ ਨਹੀਂ ਕੀਤੀ, ਪਰ ਜੋ ਕਾਪੀ ਆਈ ਆ ਉਹਦੇ ਮੁਤਾਬਕ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
ਜੀ। ਜੀ। ਅੱਛਾ, ਇਹ ਬੱਚਾ ਦੇਖੋ, ਗੱਲ ਇਹ ਹੈ ਸਵਾਲ ਕਿ ਬੱਚਾ ਇੱਕ ਬਦਲੇ ਦੀ ਭਾਵਨਾ ਉਹਨਾਂ ਤੱਕ ਕਿਸ ਤਰ੍ਹਾਂ ਪਹੁੰਚ ਗਿਆ, ਇਹ ਵੀ ਤੁਹਾਨੂੰ ਕੋਈ ਪਤਾ ਲੱਗ ਸਕਿਆ?
ਇਹ ਮੈਂ ਇਹਦੀ ਮਾਤਾ ਨੂੰ ਪੁੱਛਿਆ ਸੀ, ਗੁਰਪ੍ਰੀਤ ਕੌਰ ਨੂੰ, ਮੈਂ ਕਿਹਾ ਬੇਟੇ ਵੀ ਬੱਚਾ ਉਹ ਜੋਬਨ ਮੁੰਡਾ ਤੁਹਾਡੇ ਕੋਲ ਕਿੱਦਾਂ ਆ ਗਿਆ ਜਿਹਦਾ ਨਾਂ ਜੋਬਨ ਲੈਂਦੇ ਆ?
ਜੀ।
ਕਹਿੰਦੀ ਅਨੰਦਪੁਰ ਸਾਹਿਬ ਗਿਆ ਸੀ ਮੇਲੇ ਤੇ, ਉੱਥੇ ਉਹਨੇ ਜਦੋਂ ਮਿਲਿਆ, ਇਹੋ ਅਚਾਨਕ ਮਿਲਿਆ ਜਾਂ ਬੱਚਾ ਕੁਛ ਪਾ ਰੱਖਦਾ, ਉਹਨਾਂ ਨੇ ਇਹੀ ਕਿਹਾ ਵੀ ਤੂੰ ਉਹੀ ਆ ਜਿਹਦੀ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਆ, ਤੈਨੂੰ ਤਾਂ ਕੁੱਟਦੇ ਬਹੁਤ ਆ, ਬੁਰੀ ਤਰ੍ਹਾਂ ਨੰਗਾ ਕਰ ਕਰ ਕੁੱਟਣ ਡਏ ਆ।
ਜੀ। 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 ਜੀ।
ਉਹਨੇ ਫਿਰ ਸਾਰਾ ਕਿਤੇ ਬਖਿਆਨ, ਇਹ ਉਹਦੀ ਮਾਤਾ ਦੇ ਜ਼ਬਾਨੀ ਆ ਵੀ ਉਹਨੇ ਫਿਰ ਸਾਰੀ ਗੱਲਬਾਤ ਦੱਸਦਾ ਉਹ, ਤੇ ਬਸ ਇੱਕੋ ਹੀ ਗੱਲ ਕਹਿੰਦਾ ਸੀ ਵੀ ਮੈਂ ਉਹਨਾਂ ਤੋਂ ਬਦਲਾ ਲੈਣਾ, ਉਹਨਾਂ ਤੋਂ ਬਦਲਾ ਲੈਣਾ।
ਜੀ। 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 ਫਿਰ ਇਹਨੂੰ ਫਿਰ ਇਹ ਆਪਾਂ ਕਹਿ ਸਕਦੇ ਮਾਈਂਡ ਵਾਸ਼ ਕਰਕੇ ਇਹਨੂੰ ਆਪਣੇ ਨਾਲ ਲਾ ਲਿਆ।
ਇਹਦੇ ਬਾਰੇ ਨਹੀਂ ਮੈਂ ਕਹਿ ਸਕਦਾ ਕੁਝ ਵੀ ਵੀ ਉਹਨਾਂ ਨੇ ਕਿੱਦਾਂ ਇਹਨੂੰ ਹੈਂਡਲ ਕੀਤਾ, ਮਾਈਂਡ ਵਾਸ਼ ਕੀਤਾ ਜਾਂ ਇਹਨੂੰ ਕੋਈ ਲਾਲਚ ਦਿੱਤਾ ਹੋਊਗਾ ਵੀ ਤੇਰੇ ਉਹ ਜਿਹੜੇ ਦੁਸ਼ਮਣ ਆ ਵੀ ਉਹਨਾਂ ਤੋਂ ਅਸੀਂ ਬਦਲਾ ਲਵਾਂਗੇ।
ਜੀ।
ਤੇ ਉਹ ਤੋਂ ਪਹਿਲੋਂ ਪਹਿਲੋਂ ਸ਼ਾਇਦ ਇਹ ਜਿਹੜਾ ਕੰਮ ਹੋਇਆ ਇਹਦੇ ਵਿੱਚ ਇਨਵੋਲਵ ਕਰ ਲਿਆ ਹੋਵੇ।
ਜੀ ਬਿਲਕੁਲ, ਗੱਲ ਇੱਥੇ ਸਵਾਲ ਇਹੀ ਹੈ ਨਾ ਕਿ ਇੱਕ ਬੱਚਾ ਜਿੰਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਨਾ ਉਸਦੇ ਪਿਤਾ ਦਾ, ਨਾ ਉਸਦੇ ਗ੍ਰੈਂਡਫਾਦਰ ਦਾ, ਨਾ ਉਸ ਪਿੰਡ ਦੇ ਵਿੱਚ ਵੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿਉਂਕਿ ਸਰਪੰਚ ਹੋ, ਕਿਤੇ ਵੀ ਕੋਈ ਐਸੀ ਗੱਲ ਨਹੀਂ ਸਾਹਮਣੇ ਆਉਂਦੀ ਤੇ ਅਚਾਨਕ ਤੋਂ ਇੱਕਦਮ ਵੱਡੀ ਅੱਡੀ ਸਾਹਮਣੇ ਆ ਜਾਂਦੀ ਹੈ।
ਇਸ ਨੂੰ ਸਰ ਜੀ ਮੈਂ ਤਿੰਨ ਪੀੜ੍ਹੀਆਂ ਤੋਂ ਜਾਣਦਾ ਵਾਂ, ਬਾਈ ਨੇਮ ਦੱਸ ਦਿੰਦਾ।
ਜੀ
ਕਰਤਾਰ ਸਿੰਘ ਜੀ ਦੇ ਪੜਦਾਦਾ, ਦਾਦਾ ਜੀ ਹਰਦੇਵ ਸਿੰਘ ਆ, ਪਿਤਾ ਜਸਪਾਲ ਸਿੰਘ ਆ।
ਜੀ ਜੀ ਜੀ
ਇਹ ਤੀਜੀ ਪੀੜ੍ਹੀ ਹੈ ਜੀ ਉਹ। ਇਹਨਾਂ ਨੂੰ ਪਰਿਵਾਰ ਪਿੰਡ ਦੇ ਵਿੱਚ ਕਿਸੇ ਨੂੰ ਪੁੱਛ ਲਓ, ਇਹ ਨੌਸ਼ਹਿਰੇ ਵਾਲੇ ਮਹਾਰਾਜ ਨੂੰ ਮੰਨਣ ਵਾਲੇ ਲੋਕ ਆ।
ਜੀ।
ਪਰ ਇਹ ਬੱਚੇ ਦਾ ਪਤਾ ਨਹੀਂ ਕਿਉਂ ਇਸ ਪਾਸੇ ਨੂੰ ਜਾਣਾ ਬਣ ਗਿਆ, ਕਿਹੜੀ ਗੱਲੋਂ। ਮੁੜ ਮੁੜ ਕੇ ਪਰਿਵਾਰ ਇਹੀ ਕਹਿੰਦਾ ਵੀ ਇਹ ਘਰ ਦੇ ਵਿੱਚ ਇੱਕੋ ਰਾਗ ਲਾਪਦਾ ਰਹਿੰਦਾ ਸੀ, ਮੈਂ ਮਾਰ ਦੇਣਾ ਜਾਂ ਮਾਰ ਦੇਣਾ, ਮਰ ਜਾਣਾ ਜਾਂ ਮਾਰ ਦੇਣਾ।
ਜੀ। ਸੋ ਸਾਨੂੰ ਜੋ ਲੱਗ ਰਿਹਾ ਹੁਣ ਤੱਕ, ਜੋ ਤੁਸੀਂ ਗੱਲਬਾਤ ਕੀਤੀ ਜਾਂ ਜੋ ਸਾਹਮਣੇ ਆ ਰਿਹਾ, ਇਹੀ ਲੱਗ ਰਿਹਾ ਕਿ ਉਸ ਜਿਹੜੇ ਉਹ ਲੋਕ ਹੈ ਜਿਹੜੇ ਵਿੱਚ ਇਨਵੋਲਵ ਹੋਏ, ਜਿਹੜੇ ਇਹਨੂੰ ਲੈ ਕੇ ਗਏ ਨੇ, ਉਹ ਇਸ ਨੂੰ ਇਸ ਤਰੀਕੇ ਲੈ ਕੇ ਚਲੇ ਗਏ ਕਿ ਉਸ ਨੂੰ ਯੂਜ਼ ਕੀਤਾ ਗਿਆ, ਜੋ ਅੱਜ ਕੱਲ੍ਹ ਚੱਲ ਰਿਹਾ, ਬੱਚਿਆਂ ਨੂੰ ਵਰਗਲਾਇਆ ਜਾਂਦਾ।
ਹਾਂਜੀ, ਬਿਲਕੁਲ ਸਹੀ ਹੈ ਜੀ ਇਦਾਂ। ਪਰ ਦੂਜਾ ਮੇਰੇ ਖਿਆਲ ਦੇ ਨਾਲ ਜਿੱਦਾਂ ਮੇਰੀ ਸੋਚ ਆ ਰਹੀ ਹੈ ਤੇ ਇਹਨੂੰ ਏਡੇ ਵੱਡੇ ਕੰਮ ਦੇ ਵਿੱਚ ਲਿਜਾਣ ਤੋਂ ਪਹਿਲੋਂ ਹੋ ਸਕਦਾ, ਮੈਂ ਕਹਿ ਸਕਦਾ ਵੀ ਇਹਨੂੰ ਇਹ ਕਹਿਤਾ ਹੋਵੇ ਤੇਰਾ ਬਦਲਾ ਅਸੀਂ ਲਵਾਂਗੇ।
ਜੀ ਜੀ ਬਿਲਕੁਲ।
ਇਹ ਲਾਲਚ ਬਸ ਹੋ ਗਿਆ ਹੋਵੇਗਾ ਵੀ ਮੈਨੂੰ ਪੁਆਇੰਟ ਮਿਲ ਗਿਆ ਜਾਂ ਮੈਨੂੰ ਕੋਈ ਪਾਵਰ ਮਿਲ ਗਈ ਆ, ਤੇ ਉਹਦੇ ਕੋਲੋਂ ਆ ਜੋ ਕੁਝ ਆਪਾਂ ਸੁਣ ਰਹੇ ਹਾਂ ਉਹ ਕਰਵਾ ਲਿਆ ਹੋਵੇਗਾ, ਮੇਰਾ ਖਿਆਲ ਹੈ।
ਜੀ
ਮੈਂ ਸਰ ਇਹ ਕਹਿਣਾ ਚਾਹੁੰਦਾ ਵੀ ਮੈਂ ਜਿਸ ਬੱਚੇ ਦੇ ਅੰਦਰ ਇੰਨੀ ਇੱਕ ਜਵਾਲਾ ਭਟਕ ਗਈ, ਉਹਦੇ ਕਾਰਨ ਸਾਨੂੰ ਮੈਂ ਵਿਸ਼ੇਸ਼ ਤੌਰ ਤੇ ਕਪੂਰਥਲਾ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਕਿ ਉਹਦੀ ਪੜਤਾਲ ਕੀਤੀ ਜਾਵੇ ਕਿ ਉਹ ਲੋਕ ਕੌਣ ਸਨ ਜਿਨ੍ਹਾਂ ਨੇ ਇਹਨੂੰ ਇੰਨਾ ਧੱਕਾ ਦੇ ਕੇ ਇੱਥੇ ਤੱਕ ਪਹੁੰਚਾਇਆ, ਕਿਸ ਦੀ ਵਜ੍ਹਾ ਦੇ ਨਾਲ ਉਹ ਬੱਚਾ ਇੱਥੋਂ ਤੱਕ ਗਿਆ।
ਜੀ ਜੀ ਜੀ
ਇੱਕ ਸਧਾਰਨ ਪਰਿਵਾਰ ਦਾ ਬੱਚਾ, ਕਮਾ ਕੇ ਖਾਣ ਵਾਲਾ, ਪਿਤਾ ਜੀ ਉਹਦੇ 8-8 ਘੰਟੇ ਦੀ ਜਗ੍ਹਾ 16 ਘੰਟੇ ਮਿੱਲ 'ਚ ਕੰਮ ਕਰਕੇ ਆਉਂਦੇ, ਮਾਂ ਹਾਊਸ ਵਾਈਫ ਆ, ਪਿਤਾ ਜੀ ਉਹਨਾਂ ਦੇ ਦਾਦਾ ਜੀ ਮੰਜੇ ਤੇ ਪਏ ਆ।
ਜੀ ਜੀ। ਜੀ।
ਉਹਦਾ ਮੈਂ ਕਹਿੰਦਾ ਹੁਣ ਜੇ ਅਸੀਂ ਸੰਪਰਕ ਪੁਲਿਸ ਨਾਲ ਕਰਾਂਗੇ ਤਾਂ ਉਹਨਾਂ ਨੇ ਕਹਿਣਾ ਜੀ ਤੁਸੀਂ ਲਿਖ ਕੇ ਦਿਓ।
ਜੀ।
ਜਦੋਂ ਲਿਖ ਕੇ ਦੇਵਾਂਗੇ, ਜਿਹੜੇ ਸਾਡੇ ਬੱਚੇ ਨੂੰ ਕੁੱਟਦੇ ਰਹੇ ਆ ਉਹ ਆ ਕੇ ਇਹਨਾਂ ਨੂੰ ਵੀ ਕੁਝ ਕਰ ਜਾਣਗੇ।
ਜੀ ਜੀ ਬਿਲਕੁਲ।
ਇਹ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਕਹਿੰਦਾ ਕਿ ਪ੍ਰਸ਼ਾਸਨ ਆਪਣੀ ਪੱਧਰ ਦੇ ਉੱਤੇ ਹੀ ਇਹ ਪ੍ਰੂਫ ਲੈ ਕੇ ਵੀਡੀਓ ਦੇ ਉਹਨਾਂ ਦੇ ਉੱਤੇ ਐਕਸ਼ਨ ਲਵੇ ਜੀ, ਕਿ ਉਸ ਬੱਚੇ ਨੂੰ ਇਹ ਭਟਕਦੀ ਹੋਈ ਅੱਗ ਦੇ ਵਿੱਚ ਧੱਕਣ ਵਾਲੇ ਇਹ ਲੋਕ ਆ।
ਜੀ ਬਿਲਕੁਲ, ਇਹ ਜਾਂਚ ਦਾ ਬਹੁਤ ਵੱਡਾ ਵਿਸ਼ਾ ਹੈ ਕਿਉਂਕਿ ਪੁਲਿਸ ਆਪਣੀ ਜਾਂਚ ਕਰ ਰਹੀ ਹੈ ਤੇ ਉਹ ਤਹਿ ਤੱਕਰ ਵੀ ਜਾਏਗੀ, ਕਿਉਂਕਿ ਜੇ ਉਹਨਾਂ ਨੇ ਇਸ ਬੱਚੇ ਨੂੰ ਇੱਥੇ ਤੱਕ ਲਿਆਂਦਾ ਤੇ ਉਹ ਤਹਿ ਤੱਕਰ ਜਾਣਗੇ, ਪਰਿਵਾਰ ਨੂੰ ਵੀ ਦੱਸਣਗੇ ਕਿਸ ਤਰ੍ਹਾਂ ਬੱਚਾ ਆਇਆ। ਸੋ ਤੁਸੀਂ ਦੇਖਿਆ ਕਿ ਅਸੀਂ ਜਤਿੰਦਰ ਸਿੰਘ ਦੇ ਮਾਤਾ-ਪਿਤਾ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਸ ਤਰ੍ਹਾਂ ਉਹ ਉਹਨਾਂ ਦੇ ਟੱਚ ਵਿੱਚ ਆਇਆ, ਤੇ ਉਸ ਤੋਂ ਬਾਅਦ ਜਦੋਂ ਅਸੀਂ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਪਤਾ ਚੱਲਿਆ ਕਿ ਕਿਸ ਤਰ੍ਹਾਂ ਉਹ ਬੱਚਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਉਹਦੇ ਅੰਦਰ ਬਦਲੇ ਦੀ ਭਾਵਨਾ ਆਉਂਦੀ ਹੈ ਤੇ ਬਦਲੇ ਦੀ ਭਾਵਨਾ ਐਦੀ ਹੋ ਜਾਂਦੀ ਹੈ ਕਿ ਅਚਾਨਕ ਉਹਨੂੰ ਇੱਕ ਵਿਅਕਤੀ ਮਿਲਦਾ ਹੈ, ਉਸ ਨੂੰ ਇੱਕ ਵੀਡੀਓ ਦਿਖਾਈ ਜਾਂਦੀ ਹੈ ਤੇ ਉਸ ਵਿੱਚ ਕਿਹਾ ਜਾਂਦਾ ਕਿ ਤੂੰ ਉਹੀ ਲੜਕਾ ਹੈ ਜਿਸ ਨਾਲ ਬਹੁਤ ਮਾਰਕੁੱਟ ਕੀਤੀ ਜਾਂਦੀ ਹੈ। ਉਸ ਨੂੰ ਵਰਗਲਾਇਆ ਜਾਂਦਾ, ਉਸ ਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਇੱਕ ਅਜਿਹੇ ਕੰਮ ਦੇ ਵਿੱਚ ਲਿਆਂਦਾ ਜਿਸ ਦਾ ਨਤੀਜਾ ਸ਼ਾਇਦ ਉਹ ਨਹੀਂ ਜਾਣਦਾ ਸੀ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਬੱਚੇ ਨੂੰ ਕੁੱਟਿਆ ਜਾਂਦਾ ਹੈ ਤੇ ਅਚਾਨਕ ਉਹ ਅਜਿਹਿਆਂ ਲੋਕਾਂ ਦੇ ਸੰਪਰਕ ਵਿੱਚ ਆ ਜਾਂਦਾ ਹੈ ਜਿਨ੍ਹਾਂ ਦਾ ਸੰਬੰਧ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਹੁੰਦਾ ਹੈ ਤੇ ਉਸ ਤੋਂ ਬਾਅਦ ਉਹ ਅਜਿਹਾ ਕਾਰਾ ਕਰ ਦਿੰਦਾ ਹੈ ਜਿਸ ਦਾ ਨਤੀਜਾ ਸ਼ਾਇਦ ਉਹ ਵੀ ਨਹੀਂ ਜਾਣਦਾ ਤੇ ਨਾ ਹੀ ਉਸ ਦਾ ਪਰਿਵਾਰ ਜਾਣਦਾ ਹੈ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, ਕਪੂਰਥਲਾ।